ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨ ਲੱਗੇ ਹਾਂ। ਇੱਕ ਵਾਰ ਇੱਕ ਅਮੀਰ ਦੋਸਤ ਦੀ ਜਨਮ ਦਿਨ ਦੀ ਪਾਰਟੀ ਸੀ। ਉਸਨੇ ਆਪਣੇ ਸਾਰੇ ਦੋਸਤਾਂ ਨੂੰ ਬੁਲਾਇਆ ਸੀ। ਉਸਦੇ ਦੋਸਤ ਵੀ ਸਾਰੇ ਤਕਰੀਬਨ ਅਮੀਰ ਸੀ, ਪਰ ਇੱਕ ਦੋਸਤ ਗਰੀਬ ਸੀ। ਸਾਰੇ ਦੋਸਤ ਤੋਹਫੇ ਲੈ ਕੇ ਆਏ, ਉਹ ਗਰੀਬ ਦੋਸਤ ਵੀ ਤੋਹਫਾ ਲੈ ਕੇ ਗਿਆ। ਪਾਰਟੀ ਚੱਲ ਰਹੀ ਸੀ। ਪਾਰਟੀ ਜਦੋਂ ਖਤਮ ਹੋਣ ਵਾਲੀ ਸੀ ਤਾਂ ਅਚਾਨਕ ਉਸ ਅਮੀਰ ਦੋਸਤ ਨੂੰ ਪਤਾ ਲੱਗਾ ਕਿ ਉਸ ਦੀ ਅੰਗੂਠੀ ਕਿਧਰੇ ਡਿੱਗ ਗਈ ਹੈ। ਉਹ ਅੰਗੂਠੀ ਹੈ ਵੀ ਹੀਰੇ ਦੀ ਸੀ। ਉਸਨੇ ਆਪਣੇ ਦੋਸਤਾਂ ਨੂੰ ਕਿਹਾ ਕਿ ਮੇਰੀ ਮੁੰਦਰੀ ਕਿਧਰੇ ਡਿੱਗ ਗਈ ਹੈ। ਸਾਰੇ ਲੱਭਣ ਲੱਗੇ, ਨਾ ਮਿਲੀ। ਫਿਰ ਕਿਹਾ ਕਿ ਸਾਰਿਆਂ ਦੀ ਤਲਾਸ਼ੀ ਲਓ, ਨਹੀਂ ਤਾਂ ਸਾਰੇ ਸੋਚਦੇ ਰਹਿ ਜਾਓਗੇ ਕਿ ਅੰਗੂਠੀ ਸਾਡੇ ਵਿੱਚੋਂ ਕਿਸੇ ਨੇ ਚੁਰਾਈ ਹੈ। ਉਸਨੇ ਕਿਹਾ, ਕੋਈ ਗੱਲ ਨਹੀਂ। ਸਾਰੇ ਕਹਿਣ ਲੱਗੇ, ਨਾ ਬਈ ਨਾ। ਸਾਰੇ ਕਹਿੰਦੇ ਕਿ ਤਲਾਸ਼ੀ ਲਓ, ਤਲਾਸ਼ੀ ਲਓ। ਪਰ ਉਹ ਜਿਹੜਾ ਗਰੀਬ ਦੋਸਤ ਸੀ, ਉਹ ਕੁਝ ਨਾ ਬੋਲਿਆ। ਸਾਰੇ ਕਹਿਣ ਲੱਗੇ, ਤੂੰ ਕਿਉਂ ਨਹੀਂ ਬੋਲ ਰਿਹਾ ਕਿ ਤਲਾਸ਼ੀ ਲਓ, ਤੂੰ ਤਲਾਸ਼ੀ ਨਹੀਂ ਦੇਣੀ? ਗਰੀਬ ਦੋਸਤ ਕਹਿਣ ਲੱਗਾ, ਨਹੀਂ, ਮੈਂ ਤਲਾਸ਼ੀ ਨਹੀਂ ਦੇਣੀ। ਸਾਰੇ ਕੁਸਰ ਮੁਸਰ ਕਰਨ ਲੱਗੇ ਕਿ ਮੁੰਦਰੀ ਇਸ ਕੋਲ ਹੀ ਹੈ, ਜਿਹੜਾ ਇਹ ਤਲਾਸ਼ੀ ਨਹੀਂ ਦੇ ਰਿਹਾ। ਸਾਰੇ ਆਪਣੀਆਂ ਆਪਣੀਆਂ ਗੱਲਾਂ ਸੁਣਾਉਣ ਲੱਗ ਗਏ। ਕੋਈ ਕੁਝ ਬੋਲੇ, ਕੋਈ ਕੁਝ ਬੋਲੇ। ਪਰ ਉਹ ਅਮੀਰ ਦੋਸਤ ਕਹਿਣ ਲੱਗਾ, ਚਲੋ ਛੱਡੋ, ਕੋਈ ਗੱਲ ਨਹੀਂ, ਚਲੋ ਜਾਓ, ਸੁਬਾਹ ਦੇਖਦੇ ਹਾਂ। ਉਹ ਅਮੀਰ ਦੋਸਤ ਆਪਣੇ ਕਮਰੇ 'ਚ ਗਿਆ। ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਅਮੀਰ ਦੋਸਤ ਸੀ ਜਿਹੜਾ, ਉਹ ਵੀ ਆਪਣੇ ਕਮਰੇ ਵਿੱਚ ਚਲਾ ਗਿਆ। ਜਾ ਕੇ ਕੱਪੜੇ ਬਦਲਣ ਲੱਗਾ ਤਾਂ ਉਸ ਨੇ ਜਿਹੜਾ ਕੋਟ ਉਤਾਰਿਆ ਜਦੋਂ, ਤਾਂ ਮੁੰਦਰੀ ਸੀ ਕੋਟ ਦੀ ਜੇਬ ਨਾਲ ਲਟਕੀ ਹੋਈ ਸੀ। ਉਸਨੇ ਸੋਚਿਆ, ਮੈਂ ਐਵੇਂ ਹੀ ਉਸ ਗਰੀਬ ਦੋਸਤ ਦਾ ਅਪਮਾਨ ਕਰਵਾ ਦਿੱਤਾ। ਉਹ ਜਲਦੀ ਜਲਦੀ ਉੱਠਿਆ, ਆਪਣੇ ਗਰੀਬ ਦੋਸਤ ਕੋਲ ਗਿਆ, ਕਹਿਣ ਲੱਗਾ, ਯਾਰ, ਅੰਗੂਠੀ ਮਿਲ ਗਈ। ਉਹ ਕਹਿੰਦਾ, ਬਹੁਤ ਵਧੀਆ ਹੋਇਆ, ਅੰਗੂਠੀ ਮਿਲ ਗਈ। ਅਮੀਰ ਦੋਸਤ ਕਹਿਣ ਲੱਗਾ, ਸੌਰੀ ਯਾਰ, ਕੱਲ੍ਹ ਮੇਰੇ ਕਰਕੇ ਪਰੇਸ਼ਾਨੀ ਹੋਈ ਸਾਰਿਆਂ ਨੂੰ। ਉਹ ਕਹਿੰਦਾ, ਕੋਈ ਗੱਲ ਨਹੀਂ, ਅੰਗੂਠੀ ਮਿਲ ਗਈ ਨਾ, ਬਹੁਤ ਵਧੀਆ ਹੋ ਗਿਆ। ਤੇ ਅਮੀਰ ਦੋਸਤ ਕਹਿਣ ਲੱਗਾ, ਫਿਰ ਜੇ ਤੂੰ ਅੰਗੂਠੀ ਤੇਰੇ ਕੋਲ ਨਹੀਂ ਸੀ ਤਾਂ ਫਿਰ ਤੂੰ ਤਲਾਸ਼ੀ ਦੇਣ ਲਈ ਕਿਉਂ ਮਨ੍ਹਾ ਕੀਤਾ? ਉਹ ਕਹਿੰਦਾ, ਯਾਰ, ਦੋਸਤੀ 'ਚ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਦੂਜੀ ਗੱਲ, ਅੰਦਰ ਆ, ਤੈਨੂੰ ਮੈਂ ਦੱਸਦਾ। ਉਹ ਅੰਦਰ ਲੈ ਗਿਆ।
ਪਲੰਘ 'ਤੇ ਇੱਕ ਬੱਚਾ ਸੁੱਤਾ ਪਿਆ ਸੀ। ਉਸਨੇ ਦੱਸਿਆ ਕਿ ਇਸ ਦਾ ਇਲਾਜ ਮੈਂ ਬੜੀ ਮੁਸ਼ਕਲ ਨਾਲ ਕਰਵਾ ਰਿਹਾ, ਪਰ ਕੱਲ੍ਹ ਬੱਚੇ ਨੇ ਕਿਹਾ, ਤੁਸੀਂ ਵੱਡੇ ਘਰ ਕਿਸੇ ਪਾਰਟੀ 'ਤੇ ਜਾ ਰਹੇ ਹੋ ਤਾਂ ਉੱਥੋਂ ਮੇਰੇ ਲਈ ਮਠਿਆਈ ਲਈ ਆਉਣਾ। ਜਦੋਂ ਮੈਂ ਮਠਿਆਈ ਦੇ ਮੇਜ਼ ਕੋਲੋਂ ਲੰਘਿਆ ਤਾਂ ਥੋੜ੍ਹੀ ਜਿਹੀ ਮਠਿਆਈ ਮੈਂ ਆਪਣੀ ਜੇਬ ਵਿੱਚ ਪਾ ਲਈ। ਇਸ ਲਈ ਤਲਾਸ਼ੀ ਨਹੀਂ ਦੇ ਰਿਹਾ ਸੀ। ਜੇਬ ਵਿੱਚੋਂ ਮੁੰਦਰੀ ਤਾਂ ਨਹੀਂ ਸੀ ਨਿਕਲਣੀ, ਪਰ ਉਹ ਮਠਿਆਈ ਜ਼ਰੂਰ ਨਿਕਲ ਆਉਣੀ ਸੀ ਅਤੇ ਸਾਰਿਆਂ ਨੇ ਕਹਿਣ ਲੱਗ ਜਾਣਾ ਸੀ, ਚੋਰ ਚੋਰ। ਫਿਰ ਮੈਨੂੰ ਸਾਰਿਆਂ ਨੂੰ ਦੱਸਣਾ ਪੈਣਾ ਸੀ ਕਿ ਇਹ ਮਠਿਆਈ ਕਿਉਂ ਚੁਰਾਈ ਹੈ। ਬੇਟੇ ਦੀ ਗੱਲ ਵੀ ਵਿੱਚ ਆਉਣੀ ਸੀ। ਬੇਟੇ ਦੀ ਗੱਲ ਵਿੱਚ ਮੈਂ ਲਿਆਉਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਨਹੀਂ ਸੋਚਦਾ ਸੀ, ਮੈਂ ਇਹੀ ਸੋਚਦਾ ਸੀ ਕਿ ਬੇਟੇ ਦੀ ਬੇਇੱਜ਼ਤੀ ਨਾ ਹੋ ਜਾਵੇ, ਇਸ ਲਈ ਮੈਂ ਸਭ ਕੁਝ ਸਹਿ ਗਿਆ। ਅਮੀਰ ਦੋਸਤ ਨੇ ਇਹ ਸਭ ਸੁਣ ਕੇ ਉਸ ਦੀ ਮਦਦ ਕੀਤੀ, ਉਸ ਦੇ ਬੇਟੇ ਦਾ ਇਲਾਜ ਵੀ ਕਰਵਾਇਆ। ਦੋਸਤੋ, ਇਸ ਕਹਾਣੀ ਵਿੱਚੋਂ ਸਾਨੂੰ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ। ਇੱਕ ਤਾਂ ਇਹ ਕਿ ਮਾਂ-ਬਾਪ ਆਪਣੇ ਬੱਚਿਆਂ ਲਈ ਸਭ ਕੁਝ ਸਹਿ ਜਾਂਦੇ ਆ, ਸਭ ਕੁਝ ਸਹਿ ਜਾਂਦੇ। ਦੂਸਰਾ ਇਹ ਕਿ ਆਪਣੇ ਦੋਸਤਾਂ ਨੂੰ ਕਦੇ ਨਾ ਭੁਲਾਓ। ਪਤਾ ਨਹੀਂ ਉਹ ਕੋਈ ਅਜਿਹੀ ਮੁਸੀਬਤ ਵਿੱਚ ਵੀ ਹੋਣ ਤਾਂ ਜੋ ਕਿ ਤੁਹਾਨੂੰ ਦੱਸਣੀ ਨਹੀਂ ਚਾਹੁੰਦੇ ਹੋਣ, ਤਾਂ ਉਹਨਾਂ ਨੂੰ ਚੰਗਾ ਮਾੜਾ ਨਾ ਬੋਲੋ ਅਤੇ ਆਪਣੇ ਦੋਸਤਾਂ ਨੂੰ ਹਮੇਸ਼ਾ ਸਾਥ ਰੱਖੋ। ਦੋਸਤੋ, ਜੇ ਛੋਟੀ ਜਿਹੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ।